ਜੇ ਮੈਂ ਘੜੀ ਦੇਖਾਂ ਤਾਂ ਘੜੀ ਤੇ ਇਸ ਟਾਈਮ ਤਿੰਨ ਵੱਜ ਗਏ ਆ ਤੇ Milestone ਰਸ਼ ਘਟਣ ਦਾ ਨਾਮ ਹੀ ਨਹੀਂ ਲੈ ਰਿਹਾ। ਮੈਂ ਇੰਨੇ ਟਾਈਮ ਦੀ ਆਈ ਹੋਈ ਆ, ਰਸ਼ ਆਈ ਜਾਂਦਾ, ਆਈ ਜਾਂਦਾ, ਲੋਕ ਆਈ ਜਾਂਦੇ, ਆਈ ਜਾਂਦੇ। ਤੇ ਇੱਥੇ ਇੱਕ ਮੈਡਮ ਬੈਠੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਕਿਸ ਚੀਜ਼ ਦੀ Counselling ਦੇ ਰਹੇ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਹੋ?
ਹਾਂਜੀ, ਠੀਕ ਹੈ, ਤੁਸੀਂ ਦੱਸੋ ਕੀ ਹਾਲ ਚਾਲ ਹੈ ਤੁਹਾਡਾ?
ਮੈਂ ਬਸ ਵਧੀਆ ਮੈਮ, ਤੁਸੀਂ ਸੁਣਾਓ?
ਅੱਜ ਦਾ ਹਾਲ ਚਾਲ ਕੀ ਹੈ, ਉਹ ਦੱਸੋ।
ਮੈਮ, ਅੱਜ ਦਾ ਹਾਲ ਚਾਲ ਬਹੁਤ ਵਧੀਆ ਹੈ, ਬਹੁਤ ਰਸ਼ ਹੈ Counselling ਤੇ Counselling, ਮੇਰੇ ਤਾਂ ਹੱਥ ਹੀ ਥੱਕ ਗਏ Counselling ਦੇ ਦੇ ਕੇ।
ਅੱਛਾ, ਇਹ ਤਾਂ ਨਹੀਂ ਹੈ ਕਿ ਕਈ ਵਾਰੀ ਕਹਿੰਦੇ ਹੁੰਦੇ ਨੱਕ 'ਚ ਦਮ ਹੋ ਗਿਆ, ਨੱਕ 'ਚ ਦਮ ਤਾਂ ਨਹੀਂ ਹੋਇਆ?
ਨਹੀਂ ਮੈਮ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਆਪਾਂ ਪੂਰੀ ਡੈਡੀਕੇਸ਼ਨ ਨਾਲ Counselling ਦੇ ਰਹੇ ਹਾਂ ਤੇ ਵਾਹਿਗੁਰੂ ਨੂੰ ਇਹੀ ਅਰਦਾਸ ਕਰਦੇ ਕਿ ਜਿੰਨੇ ਆਏ ਆ ਸਭ ਦੇ ਵੀਜ਼ੇ ਆਉਣ।
ਅੱਛਾ, Counselling ਸਟੱਡੀ ਵੀਜ਼ਾ ਦੀ ਦੇ ਰਹੇ ਤੁਸੀਂ?
ਨਹੀਂ ਮੈਮ, ਮੈਂ ਟੂਰਿਸਟ Visitor Visa ਦੀ ਦੇ ਰਹੀ ਹਾਂ।
ਅੱਛਾ, ਟੂਰਿਸਟ ਤੇ Visitor Visa, ਕਿਹੜੀ ਕਿਹੜੀ ਕੰਟਰੀ ਦੀ?
ਮੈਮ, ਸਭ ਕੰਟਰੀਜ਼ ਦੀ, like Canada, Australia, New Zealand, Europe, U K, ਹਰ ਇੱਕ ਕੰਟਰੀ ਦੀ।
ਹੂੰ। ਅੱਛਾ, ਤੇ ਮੈਡਮ ਵੀਜ਼ੇ ਆਂਦੇ?
ਬਿਲਕੁਲ ਮੈਮ, ਚਾ ਵੀਜ਼ੇ ਡੈਫੀਨੇਟਲੀ ਆਉਂਦੇ ਆ, ਚਾਹੇ ਸਰ ਦੀ ਫਾਈਲਿੰਗ ਹੋਵੇ ਜਾਂ ਮੈਮ ਦੀ ਕਵਰਿੰਗ ਲੈਟਰ ਹੋਵੇ, ਵੀਜ਼ੇ ਆਰਾਮ ਨਾਲ ਆਉਂਦੇ ਆ। ਰਿਜ਼ਲਟ ਬਹੁਤ ਪੋਜ਼ੀਟਿਵ ਆ ਰਿਹਾ ਹਰ ਇੱਕ ਕੰਟਰੀ ਦਾ।
ਅੱਛਾ, ਤੇ ਇੱਥੇ ਕਿੰਨੇ ਕੁ ਤੁਹਾਡੇ ਕੋਲ ਪਰਸਨ ਆ ਚੁੱਕੇ ਆ?
ਮੈਮ, ਹਜੇ ਮੈਂ ਕਾਊਂਟ ਨਹੀਂ ਕੀਤਾ, ਜਿੰਨੀ ਕਿ ਮੇਰੀ ਰਫ ਜਿਹੀ ਕਾਊਂਟਿੰਗ ਹੈ, ਤੁਸੀਂ ਲੈ ਸਕਦੇ ਹੋ ਦਸ ਬਾਰਾਂ Counselling ਤੇ ਮੈਂ ਲੈ ਚੁੱਕੀ ਹਾਂ ਸਵੇਰ ਦੀ।
ਅੱਛਾ, ਤੇ ਅ, ਮੈਨੂੰ ਲੱਗਦਾ ਤੁਹਾਡਾ ਸਾਹ ਲੈਣਾ ਔਖਾ ਕੀਤਾ ਹੋਇਆ ਕਲਾਇੰਟਸ ਨੇ।
ਬਿਲਕੁਲ ਮੈਮ, ਬਿਲਕੁਲ।
ਠੀਕ ਹੈ ਜੀ, ਤੇ ਮੈਨੂੰ ਇਹ ਦੱਸੋ ਕਿ ਮੇਨ ਪੁਆਇੰਟ ਕਿਹੜੇ ਹੁੰਦੇ ਜਿਹੜੇ ਕਿ ਇੱਕ ਪਰਸਨ ਨੂੰ ਹੋਣੇ ਚਾਹੀਦੇ ਆ ਟੂਰਿਸਟ ਵੀਜ਼ਾ ਕਵਰ ਕਰਨ ਲਈ?
ਮੈਮ, ਮੋਸਟਲੀ ਫੰਡਸ ਹੋਣੇ ਚਾਹੀਦੇ ਨੇ, I T R ਹੋਣ ਤੇ ਇੱਕ ਪ੍ਰੋਫਾਈਲ ਅੱਛੀ ਹੋਵੇ, ਜੈਨੂਅਨ ਪ੍ਰੋਫਾਈਲ ਹੋਵੇ। ਜੈਨੂਅਨ ਪ੍ਰੋਫਾਈਲ ਤੇ ਵੀਜ਼ਾ ਆਰਾਮ ਨਾਲ ਆਉਂਦਾ।
ਅੱਛਾ, ਤੇ ਇੱਦਾਂ ਕਈ ਕਹਿੰਦੇ ਹੁੰਦੇ ਕਿ ਨਕਲੀ ਡਾਕੂਮੈਂਟ ਲਾ ਦਿਓ।
ਨਹੀਂ ਮੈਮ, Milestone ਨਾ ਤੇ ਕੋਈ ਡੁਪਲੀਕੇਟ ਪੇਪਰ ਲਗਾਉਂਦਾ ਨਾ ਐਡਿਟ ਕਰਦਾ। ਜੈਨੂਅਨ ਕਲਾਇੰਟ ਦੇ ਪੇਪਰ ਤੇ ਆਪਾਂ ਵੀਜ਼ਾ ਲੈ ਕੇ ਦਿੰਦੇ ਆ।
ਅੱਛਾ, ਤੇ ਜਿਹੜੇ ਅ, ਜਾਣਾ ਚਾਹੁੰਦੇ ਆ, ਇਸ ਟਾਈਮ ਦੇ ਵਿੱਚ ਰੁਝਾਨ ਕਿਹੜੀ ਕੰਟਰੀ ਦਾ ਵਾ?
ਮੈਮ, ਦੇਖੋ, ਰੁਝਾਨ ਤੁਸੀਂ ਲੈ ਕੇ ਚਲੋ ਹਰ ਇੱਕ ਕੰਟਰੀ ਦਾ ਵਧੀਆ। ਕੈਨੇਡਾ ਵੀ ਅੱਛਾ ਰਿਸਪੌਂਸ ਦੇ ਰਿਹਾ, ਯੂਕੇ, ਯੂਰਪ ਵੀ ਬਹੁਤ ਵਧੀਆ ਰਿਸਪੌਂਸ ਦੇ ਰਿਹਾ।
ਜੀ।
ਵੀਜ਼ਾ ਦੇਣ ਨੂੰ ਕੀ ਆ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਕਈ ਵਾਰੀ ਹੁੰਦਾ ਕਿ ਚੌਵੀ ਘੰਟੇ 'ਚ ਵੀ ਵੀਜ਼ਾ ਦੇ ਰਹੇ ਨੇ।
ਅੱਛਾ, ਚੌਵੀ ਘੰਟਿਆਂ ਦੇ ਵਿੱਚ ਵੀਜ਼ਾ Milestone ਦਾ ਆ ਜਾਂਦਾ।
ਰੁਝਾਨ ਬਹੁਤ ਅੱਛੇ ਚੱਲ ਰਹੇ ਹਰ ਇੱਕ। ਬਿਲਕੁਲ ਮੈਮ, Milestone ਨੇ ਲਏ ਹੋਏ ਆ ਵੀਜ਼ੇ।
ਅੱਛਾ ਜੀ, ਠੀਕ ਹੈ। ਤੇ ਮੈਨੂੰ ਲੱਗਦਾ ਤੁਸੀਂ ਇਹ ਗੱਲ ਸੁਣ ਕੇ ਬਿਲਕੁਲ ਹੈਰਾਨ ਹੋਏ ਹੋਵੋਗੇ ਮੇਰੇ ਵਾਂਗੂ ਕਿ ਚੌਵੀ ਘੰਟੇ ਦੇ ਵਿੱਚ ਵੀ ਵੀਜ਼ਾ ਆ ਰਿਹਾ, ਟੂਰਿਸਟ ਵੀਜ਼ਾ, Visitor Visa. ਤੇ ਹੁਣ ਅੱਗੇ ਕਿਸੇ ਹੋਰ ਕਾਉਂਸਲਰ ਨਾਲ ਗੱਲ ਕਰਦੇ ਹਾਂ, ਕਿਸੇ ਹੋਰ ਰੈਪ ਨਾਲ ਗੱਲ ਕਰਦੇ ਹਾਂ, ਤਦ ਤੱਕ ਲਈ ਬਣੇ ਰਹੋ ਸਾਡੇ ਨਾਲ।